ਸਰਦਾਰ ਜਸਵੰਤ ਸਿੰਘ ਜੀ ਬੰਬੇ ਗੌਰਮੈਂਟ ਹਸਪੀਟਲ ਦੇ ਵਿੱਚ ਜੋ ਉੱਘੇ ਸਰਜਨ ਲੱਗੇ ਹੋਏ ਨੇ, ਸਿੰਧ ਦੇ ਇਲਾਕੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ ਮੈਨੂੰ ਇੱਕ ਚਸ਼ਮਦੀਦ ਵਾਕਿਆ ਦੱਸਿਆ ਤਾਂ ਮੈਂ ਤੁਹਾਨੂੰ ਸਰਵਣ ਕਰਾਵਾਂ, ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ, ਗਿਆਨੀ ਜੀ, ਤੁਹਾਡੀ ਮੈਂ ਜਾਣਕਾਰੀ ਵਧਾਵਾਂ। ਆਖਣ ਲੱਗੇ, ਗੋਗੀਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ, ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਕਿਸੇ ਦਵਾਈ ਦਾਰੂ ਦੇ। ਤੇ ਉਹ ਮੈਨੂੰ ਕਹਿਣ ਲੱਗੇ, ਸਰਦਾਰ ਜਸਵੰਤ ਸਿੰਘ, ਅਸੀਂ ਦਾਅਵਾ ਕੀਤਾ, ਐਸਾ ਹੋ ਹੀ ਨਹੀਂ ਸਕਦਾ। ਉਹ ਕਹਿਣ ਲੱਗੇ, ਇਹ ਮੈਂ ਦਿਖਾਣਾ ਹੈ, ਪਰ ਇੱਕ ਸ਼ਰਤ ਹੈ, ਇਸ ਹਸਪੀਟਲ ਦੇ ਤੁਸੀਂ ਜਿਤਨੇ ਡਾਕਟਰ ਹੋ, ਮੈਨੂੰ ਸਰਟੀਫਿਕੇਟ ਦਿਓਗੇ ਕਿ ਮੈਂ ਐਸਾ ਕੀਤਾ ਹੈ। ਤੇ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ, ਮੈਂ ਵਾਅਦਾ ਕਰ ਲਿਆ ਵੀ ਠੀਕ ਹੈ, ਸਰਟੀਫਿਕੇਟ ਤੈਨੂੰ ਦੇਵਾਂਗੇ, ਪ੍ਰਮਾਣ ਪੱਤਰ ਤੈਨੂੰ ਦੇਵਾਂਗੇ ਜੇ ਤੂੰ ਇਹ ਕਰ ਸਕੇ। ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖਿਆ, ਪਹਿਲੇ ਇਹਦਾ ਮੂੰਹ ਵੇਖੋ, ਇਹਦੀ ਜ਼ਬਾਨ ਵੇਖੋ, ਸਾਬਤ ਹੈ ਕਿ ਨਹੀਂ। ਸਾਰੇ ਡਾਕਟਰਾਂ ਨੇ ਦੇਖੀ ਵੀ ਠੀਕ ਹੈ, ਜ਼ਬਾਨ ਹੈ, ਬੋਲ ਵੀ ਸਕਦਾ, ਠੀਕ ਹੈ। ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ਬਾਨ ਕੱਟੀ ਤੇ ਡਾਕਟਰਾਂ ਦੀ ਹਥੇਲੀ ਤੇ ਰੱਖ ਦਿੱਤੀ, ਵੇਖੋ ਇਹ ਜ਼ਬਾਨ ਹੈ ਕਿ ਨਹੀਂ। ਇੱਕ ਇੱਕ ਨੇ ਵੇਖੀ। ਬੰਬੇ ਦੀ ਗੱਲ, ਇਹ ਕਰਿਸ਼ਮੇ ਭਾਵੇਂ ਉਸਨੇ ਰਸ਼ੀਆ ਤੱਕ ਦਿਖਾਏ, ਸਾਰੀ ਦੁਨੀਆ ਹੀ ਦਿਖਾਏ ਫਿਰ ਉਸਨੇ। ਤੇ ਸਾਰੇ ਡਾਕਟਰਾਂ ਨੇ ਤਸਲੀਮ ਕਰ ਲਿਆ ਬਈ ਹਾਂ, ਇਹ ਤੇ ਜ਼ਬਾਨ ਹੈ। ਆਖਣ ਲੱਗਾ, ਉਹਦਾ ਮੂੰਹ ਵੀ ਵੇਖੋ, ਜ਼ਬਾਨ ਕੱਟੀ ਹੋਈ ਹੈ ਕਿ ਨਹੀਂ। ਵੇਖਿਆ, ਖੂਨ ਵਗ ਰਿਹਾ ਹੈ, ਜ਼ਬਾਨ ਕੱਟੀ ਹੋਈ। ਆਖਿਆ, ਹੁਣ ਮੈਂ ਜੋੜਨ ਲੱਗਾ। ਕੋਈ ਜ਼ਬਾਨ ਦਾ ਟੁਕੜਾ ਉਹਦੇ ਮੂੰਹ 'ਚ ਪਾ ਦਿੱਤਾ, ਕੁਛ ਮੰਤਰ ਪੜ੍ਹੇ, ਆਖਿਆ, ਹੁਣ ਵੇਖ ਲਓ। ਉਹ ਬੋਲਣ ਲੱਗ ਪਿਆ। ਤੇ ਗੋਗੀਆ ਪਾਸ਼ਾ ਕਹਿਣ ਲੱਗਾ, ਹੁਣ ਦਿਓ ਮੈਨੂੰ ਸਰਟੀਫਿਕੇਟ। ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਗਿਆ, ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਛੁਡਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ, ਮੈਂ ਸਰਟੀਫਿਕੇਟ ਨਹੀਂ ਦੇ ਸਕਦਾ, ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ, ਮੇਰੀ ਅਕਲ ਤੋਂ ਪਰੇ ਦੀ ਗੱਲ ਹੈ।